ਹਾਂਜੀ, Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਅੱਜ ਆਪਾਂ ਲੈ ਕੇ ਆਏ ਹਾਂ ਬਲਾਊਜ ਦਾ ਡਿਜਾਈਨ। ਇਹ ਬਲਾਊਜ ਆਪਾਂ ਬਣਾ ਰਹੇ ਹਾਂ। ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਣੀ ਆ ਜੀ ਮੀਂਹ ਦੇਖੋ ਪਈ ਜਾਂਦਾ ਵਾ। ਮੌਸਮ ਤਾਂ ਉੱਚਾ ਜਿਹਾ ਹੋਇਆ ਵਾ ਤੇ ਫਿਰ ਵੀ ਮੀਂਹ ਪਈ ਜਾਂਦਾ ਵਾ। ਇੱਥੇ ਮੀਂਹ ਬਹੁਤ ਜ਼ਿਆਦਾ ਪੈਂਦੇ ਨੇ ਤੇ ਬਹੁਤ ਬੁਰਾ ਹਾਲ ਹੋਇਆ ਪਿਆ ਜਿੱਥੇ ਹੜ੍ਹ ਆਏ ਆ। ਅੱਜ ਆਪਣੇ ਬੱਚੇ ਲੈ ਕੇ ਗਏ ਆ ਸਮਾਨ, ਆਪਣੇ Pind kale ke ਦੇ ਵੱਲੋਂ ਗਿਆ ਸਮਾਨ ਪਿੰਡ ਲੇਵਲ ਤੇ, ਤੇ ਨਾਲ ਗਏ ਆ। ਇੱਧਰ ਗਏ ਆ ਫਿਰੋਜ਼ਪੁਰ ਵੱਲ ਕਾ। ਮੈਨੂੰ ਫੋਨ ਆਇਆ ਸੀ, ਕਹਿੰਦੇ ਅਸੀਂ ਫਿਰੋਜ਼ਪੁਰ ਵੱਲ ਗਏ ਹੋਏ ਆ। ਤੇ ਚਲੋ ਜੀ, ਆਪਾਂ ਨੂੰ ਸਾਰਿਆਂ ਨਾਲ ਮਿਲ ਕੇ ਸਹਿਯੋਗ ਦੇਣਾ ਚਾਹੀਦਾ ਹੈ ਨਾ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਹਾੜਾਂ ਦਾ, ਜਿੱਥੇ ਇੰਨੇ ਮੀਂਹ ਆਏ ਆ। ਮੇਰਾ ਤਾਂ ਮਨ ਭਾਵੁਕ ਹੋ ਜਾਂਦਾ ਜਦੋਂ ਵੀ ਇੰਨਾ ਹੜ੍ਹ ਦੇਖ ਕੇ। ਇੰਨੀਆਂ ਲੋਕਾਂ ਦੀਆਂ ਕੋਠੀਆਂ, ਘਰ, ਪਸ਼ੂ ਐਂ ਰੁੜੇ ਜਾਂਦੇ, ਬਹੁਤ ਜ਼ਿਆਦਾ ਮਨ ਨੂੰ ਦੁੱਖ ਹੁੰਦਾ ਇਹ ਚੀਜ਼ ਦੇਖ ਕੇ। ਤੇ ਲਓ ਜੀ, ਇਹ ਬਲਾਊਜ ਆ, ਇਹ ਬਲਾਊਜ ਵੀ ਉੱਧਰ ਹੀ ਜਾਣਾ ਗੁਰਦਾਸਪੁਰ ਵੱਲ। ਤੁਹਾਨੂੰ ਦੱਸਾਂਗੇ ਪਿੰਡ ਕਿਹੜਾ ਵਾ। ਤੇ ਉਹਨਾਂ ਦੇ ਤਿੰਨ ਬਲਾਊਜ ਆਪਾਂ ਬਣ ਕੇ ਬਣਾ ਕੇ ਤਿਆਰ ਕਰਾਂਗੇ। ਇਹ ਗੁਰਦਾਸਪੁਰ ਵੱਲੋਂ ਹੀ ਆ। ਗੁਰਦਾਸਪੁਰ ਵੀ ਬਹੁਤ ਹੜ੍ਹ ਆਏ ਹੋਏ ਆ ਤੇ ਪਰ ਇਹ ਸ਼ਹਿਰ 'ਚ ਜਾਣਾ ਵਾ, ਯਾਨੀ ਹੜ੍ਹ ਤਾਂ ਪਿੰਡਾਂ 'ਚ ਜ਼ਿਆਦਾ ਆ। ਤੇ ਲਓ ਜੀ, ਇਹ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਗਾ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਤਾਂ ਆਪਾਂ ਡਿਜ਼ਾਈਨ ਬਣਾ ਕੇ ਤਿਆਰ ਕਰ ਲਿਆ ਸੀਗਾ ਤੇ ਆਹ ਆਪਾਂ ਦੂਜਾ ਪੱਲਾ ਬਣਾਉਣ ਲੱਗੇ ਆ। ਦੇਖੋ ਜੀ, ਇਹ ਆਪਾਂ ਦੂਜਾ ਸਾਈਡ ਦਾ ਪੱਲਾ ਬਣਾਉਣ ਲੱਗੇ ਆ। ਤੇ ਮੈਂ ਕਿਹਾ ਚਲੋ ਮੈਂ ਭੈਣਾਂ ਨੂੰ, ਯੂਟਿਊਬ ਫੈਮਿਲੀ ਪਰਿਵਾਰ ਨੂੰ ਦਿਖਾਵਾਂ। ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਡਿਜ਼ਾਈਨ ਇਹ। ਦੇਖੋ ਜੀ, ਇਹਦੀ ਤੁਹਾਨੂੰ ਆਪਾਂ ਬਣਾ ਕੇ ਦੱਸਦੇ ਵੀ ਕਿੱਦਾਂ ਤਿਆਰ ਹੁੰਦਾ। ਆਹ ਬਣ ਕੇ ਰੈਡੀ ਹੋਇਆ ਵਾ। ਦੇਖੋ, ਬਹੁਤ ਸੋਹਣਾ ਬਣ ਕੇ ਤਿਆਰ ਆ। ਜਦੋਂ ਬਣ ਕੇ ਪ੍ਰੋਪਰ ਤਿਆਰ ਹੋ ਗਿਆ, ਆਪਾਂ ਤੁਹਾਨੂੰ ਫੇਰ ਵੀ ਦਿਖਾਵਾਂਗੇ ਆਪਾਂ। ਤੇ ਫਿਰ ਆਪਾਂ ਇਹਦੇ 'ਤੇ ਕਰੋਸ਼ੀਆ ਕਰਾਂਗੇ, ਆਹ ਚੀਜ਼ਾਂ 'ਤੇ ਵੀ ਕਰੋਸ਼ੀਆ ਕਰਾਂਗੇ ਤੇ ਇੱਧਰ ਵੀ ਆਪਾਂ ਕਰੋਸ਼ੀਆ ਕਰਾਂਗੇ। ਤੁਹਾਨੂੰ ਕਰੋਸ਼ੀਏ ਬਾਰੇ ਵੀ ਤੁਹਾਨੂੰ ਦੱਸਾਂਗੇ। ਬਹੁਤ ਭੈਣਾਂ ਕਹਿੰਦੀਆਂ ਸੀ ਵੀ ਜਿਹੜੇ ਸਿਰ ਕਰੋਸ਼ੀਆ ਕਰਦੇ ਨੇ, ਸਾਨੂੰ ਉਹ ਜ਼ਰੂਰ ਦੱਸਿਓ। ਤੇ ਕਈ ਵਾਰ ਆਪਣੇ ਦਿਮਾਗ 'ਚ ਨਹੀਂ ਆਉਂਦਾ, ਆਪਾਂ ਨਹੀਂ ਦੱਸਦੇ ਹੈ ਨਾ। ਕੋਈ ਗੱਲ ਨਹੀਂ, ਹੁਣ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਦੱਸਾਂਗੇ ਆਪਾਂ ਤੁਹਾਨੂੰ ਕਰੋਸ਼ੀਆ ਕਰਨਾ ਵੀ ਦੱਸਾਂਗੇ। ਤੇ ਲਓ ਜੀ, ਇਹ ਆਪਾਂ ਬਣ ਕੇ ਤਿਆਰ ਕਰ ਲਿਆ। ਤੇ ਇਹ ਵੀਡੀਓ Pind kale ke ਆਊਗੀ ਤੇ ਇਹਦੇ ਤੇ ਆਪਾਂ ਦੱਸਾਂਗੇ ਕਿੱਥੇ ਘੱਲਣਾ ਤੇ ਕੀ ਰੇਟ ਲਾਇਆ ਹੈਗਾ, ਸਾਰਾ ਤੁਹਾਨੂੰ ਇਸੇ ਚੈਨਲ ਤੇ ਦੱਸਾਂਗੇ। ਚਲੋ ਜੀ, ਦੇਖੋ ਹੁਣ ਲਓ ਜੀ, ਆਪਾਂ ਹੁਣ ਬਣਾ ਕੇ ਤੁਹਾਨੂੰ ਦਿਖਾਉਣੀ ਆ। ਦੇਖੋ, ਇਹ ਡਿਜ਼ਾਈਨ ਨਾਲ ਦੀ ਨਾਲ ਘਟੀ ਜਾਣੇ ਤੇ ਨਾਲ ਦੀ ਨਾਲ ਇਹ ਵਧੀ ਜਾਣੀ, ਤੁਹਾਨੂੰ ਦਿਖਾਉਣੀ ਆ। ਲਓ ਜੀ, ਇੱਥੋਂ ਆਪਾਂ ਵਧਾ ਲਿਆ ਧਾਗਾ ਮੂਹਰੇ ਕਰਕੇ। ਆਹ ਸਾਈਡ ਤੇ ਆਪਾਂ ਤਿੰਨ ਰੱਖ ਲਏ ਸੀਗੇ। ਲਓ ਜੀ, ਇੱਥੇ ਵੱਧ ਗਿਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਲਓ ਜੀ, ਇਹ ਆਪਾਂ ਇੱਥੇ ਵਧਾ ਲਿਆ ਸੀਗਾ, ਇੱਥੇ ਆਪਣੇ ਹੁਣ ਘੱਟ ਜਾਣਗੇ ਆਹ ਚੀਜ਼ ਤੇ। ਦੇਖੋ ਜੀ, ਆਹ ਘੱਟ ਜਾਣਗੇ ਇੱਥੇ। ਆਹ ਫਲੀ ਤੁਹਾਨੂੰ ਦੀਂਹਦੀ ਆ ਬਣੀ। ਆਹ ਧਾਗਾ ਆਪਾਂ ਪਿੱਛੇ ਕਰ ਲੈਣਾ ਇੱਧਰਲਾ ਸਿਲਾਈ ਤੋਂ ਲਾ ਕੇ, ਤੇ ਇਹ ਆਪਾਂ ਮੂਹਰੇ ਕਰ ਲੈਣਾ। ਲਓ ਜੀ, ਇੱਥੋਂ ਆਪਾਂ ਕੱਟ ਵਧਾਤਾ ਸੀ, ਇੱਥੋਂ ਹੁਣ ਆਪਣੇ ਘੱਟਣੇ। ਲਓ ਜੀ, ਆਪਾਂ ਇੱਥੇ ਘਟਾਤੇ। ਹੁਣ ਆਪਾਂ ਵਧਾਵਾਂਗੇ ਇੱਥੇ ਆ ਕੇ, ਇਹ ਆਹ ਚੀਜ਼ ਤੇ, ਆਹ ਚੀਜ਼ ਤੇ ਵਧੂਗਾ। ਧਾਗਾ ਮੂਹਰੇ ਕਰ ਲੈਣਾ, ਜਿਹੜੇ ਆਪਾਂ ਤਿੰਨਾਂ ਤੋਂ ਇੱਕ ਬਣਾਤਾ ਇੱਥੇ ਵੱਧ ਜਾਣਾ। ਮੂਹਰੇ ਧਾਗਾ ਕਰਿਆ, ਆ ਵੱਧ ਗਿਆ। ਹੁਣ ਆਪਾਂ ਇੱਧਰ ਵੀ ਤਿੰਨਾਂ ਤੋਂ ਇੱਕ ਬਣਾਉਣਾ ਤੇ ਇੱਧਰ ਹੀ ਆਪਾਂ ਨਾਲ ਹੀ ਵਧਾ ਦੇਣਾ। ਲਓ ਜੀ, ਇੱਧਰਲਾ ਵੀ ਵੱਧ ਗਿਆ। ਬਹੁਤ ਸੋਹਣਾ ਡਿਜ਼ਾਈਨ ਆ, ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ। ਦੇਖੋ ਜੀ, ਫਿਰ ਆਪਾਂ ਧਾਗਾ ਆ ਆ ਮੂਹਰੇ ਕਰ ਲੈਣਾ। ਇਹ ਜਿਹੜੀ ਆਹ ਚੀਜ਼ ਆ ਫਲੀ ਆ ਨਾ, ਇਹ ਆਪਾਂ ਮੂਹਰੇ ਕਰ ਲੈਣੀ ਆ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਜਾਕਟ ਦੀ, ਕੋਟੀ ਦੀ, ਬਲਾਊਜ ਦੀ, ਨੰਬਰ ਤੁਹਾਨੂੰ ਪਤਾ ਆਪਾਂ ਸਕਰੀਨ ਦੇ ਉੱਪਰ ਦਿੰਦੇ ਹੁੰਦੇ ਹਾਂ। ਤੇ ਇਹ ਆਪਾਂ ਹੁਣ ਸਿੱਧਾ ਬੁਣ ਲੈਣਾ। ਨੰਬਰ ਆਪਣਾ ਸਕਰੀਨ ਉੱਪਰ ਚੱਲਦਾ ਹੈਗਾ। ਤੁਸੀਂ ਵੀ ਆਪਣੀ ਆਰਡਰ ਬੁੱਕ, ਕੋਈ ਬੱਚੇ ਦਾ ਬਣਾਉਣਾ, ਆਪਦੀ ਕੋਈ ਜਾਕਟ, ਕੋਟੀ, ਆਰਡਰ ਤੁਹਾਨੂੰ ਪਹਿਲਾਂ ਬੁੱਕ ਦੇਣੀ ਕਰਵਾਉਣੇ ਪੈਣਗੇ। ਆਹ ਲਓ ਜੀ, ਇੱਥੇ ਵੱਧ ਗਿਆ ਤੇ ਤਿੰਨਾਂ ਤੋਂ ਇੱਕ ਕਰਤਾ। ਆਹ ਜਿਹੜੇ ਆਪਾਂ ਇੱਥੇ ਵੱਧ ਜਾਣਗੇ, ਇੱਧਰਲੇ ਤਾਂ ਵੱਧ ਗਿਆ ਹੁਣ। ਲਓ ਜੀ, ਹੁਣ ਆਪਾਂ ਆਹ ਚੀਜ਼ ਤੋਂ ਤਿੰਨਾਂ ਤੋਂ ਇੱਕ ਕਰਾਂਗੇ, ਇੱਧਰਲੇ ਤਾਂ ਆਪਾਂ ਵਧਾ ਦਿੰਦੇ ਹਾਂ। ਇੱਧਰਲੇ ਦਾ ਵੱਧ ਗਿਆ, ਦੁੱਤੇ ਵਲ ਪਾ ਤੋਂ ਵੱਧ ਗਿਆ। ਦੇਖੋ ਜੀ, ਤੁਹਾਨੂੰ ਵੀ ਜ਼ਰੂਰਤ ਹੋਵੇ ਤੁਸੀਂ ਵੀ ਆਰਡਰ ਕਰ ਸਕਦੇ ਆ, ਅਤੇ ਬੁਕਿੰਗ ਤੁਹਾਨੂੰ ਪਹਿਲਾਂ ਕਰਵਾਉਣੀ ਪਊਗੀ, ਕਿਉਂਕਿ ਆਪਣੇ ਕੋਲ ਕਾਸ ਬਹੁਤ ਜ਼ਿਆਦਾ ਵਾ। ਅਤੇ ਕੋਈ ਗੱਲ ਨਹੀਂ, ਤੁਹਾਡੀ ਵੀ ਆਰਡਰ ਜ਼ਰੂਰ ਕੱਢ ਕੇ ਦੇਵਾਂਗੇ। ਲਓ ਜੀ, ਡਿਜ਼ਾਈਨ ਦੇਖੋ, ਬਹੁਤ ਸੌਖਾ ਡਿਜ਼ਾਈਨ ਆ। ਬਸ ਇੱਕ ਵਾਰੀ ਤਿੰਨ ਤਿੰਨਾਂ ਤੋਂ ਇੱਕ ਕਰੀ ਜਾਵਾਂਗੇ, ਇੱਕ ਤੋਂ ਫਿਰ ਤਿੰਨ ਕਰਦਿਆ ਕਰਾਂਗੇ। ਲਓ ਜੀ, ਦੇਖੋ ਜੀ, ਆਹ ਚੀਜ਼ ਘਟੀ ਜਾਣਗੇ, ਇੱਥੇ ਵਧੀ ਜਾਣਗੇ, ਆਹ ਚੀਜ਼ ਵੱਧਦੀ ਆ। ਇਹ ਸਾਰੀ ਸਿਲਾਈ ਇਸੇ ਤਰ੍ਹਾਂ ਬਣਾਈ ਜਾਣੀ। ਪਿਛਲੀ ਸਾਈਡ ਆਪਾਂ ਪੁੱਠੂ ਹੀ ਬੁਣਾਂਗੇ, ਪਿਛਲੀ ਸਾਈਡ ਕੋਈ ਡਿਜ਼ਾਈਨ ਨਹੀਂ ਪੈਣਾ ਹੈਗਾ। ਲਓ ਜੀ, ਇੱਥੇ ਵਧੀ ਜਾਣਗੇ, ਆਹ ਚੀਜ਼ ਅਸੀਂ ਤੱਕ ਦੇਖਣੀ, ਇੱਥੋਂ ਆ ਕੇ ਵਧਣਗੇ। ਲਓ, ਐਤਕੀਂ ਮੀਂਹ ਨੇ ਬਹੁਤ ਜ਼ਿਆਦਾ ਖਰਾਬ ਕੀਤਾ ਗਾ। ਚਲੋ ਆਪਣੇ ਮਾਲਵੇ 'ਚ ਤਾਂ ਨਹੀਂ, ਅਤੇ ਦੁਆਬੇ ਦੇ ਵਿੱਚ ਬਹੁਤ, ਮਾਝੇ 'ਚ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਆ। ਬਹੁਤ ਜ਼ਿਆਦਾ ਮਨ ਭਾਵੁਕ ਹੋ ਜਾਂਦਾ ਵੀ ਦੇਖੋ ਜੀ, ਇੰਨੇ ਚਿਰ ਦੀ ਮਿਹਨਤ ਬੰਦੇ ਵਿੱਚ ਦੀ ਰੋੜ੍ਹ ਕੇ ਲੈ ਜਾਂਦੀ ਆ ਨਾ, ਫਿਰ ਕੁਦਰਤ ਦਾ ਫਿਰ ਕਹਿਰ, ਆਪਣਾ ਜ਼ੋਰ ਨਹੀਂ ਕੁਦਰਤ ਦੇ ਮੂਹਰੇ। ਲਓ ਜੀ, ਆਪਣੇ ਵੀ ਹੁਣ ਵੀ ਪਈ ਜਾਂਦਾ ਮੀਂਹ। ਤੇ ਸਾਡੇ ਉਹ ਜਵਾਕ ਗਏ ਵੀ ਸਵੇਰੇ ਪੰਜ ਵਜੇ ਦੇ ਗਏ ਵੀ ਆਪਣੇ ਪਿੰਡੋਂ, ਸਰਪੰਚ ਵੱਲੋਂ ਹੀ ਪਿੰਡ ਲੈਵਲ ਦੇ ਕੁਛ ਇਕੱਠਾ ਕੀਤਾ ਹੈ ਨਾ, ਅਤੇ ਲੈ ਕੇ ਗਏ ਵੀ, ਦੋ ਟਰਾਲੀਆਂ ਗਈਆਂ ਹੋਈਆਂ ਅੱਜ ਆਪਣੇ। ਲਓ ਜੀ, ਲਓ ਇੱਥੋਂ ਆਪਾਂ ਵਧਾ ਦੇਣਾ ਬਸ ਇਸ ਤਰ੍ਹਾਂ ਹੀ। ਲਓ ਜੀ, ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਜੂ, ਬਸ ਆਪਾਂ ਤੁਹਾਨੂੰ ਦੱਸ ਦਿੱਤਾ ਗਾ ਵੀ ਐਂ ਇੱਥੋਂ ਵਧੀ ਜਾਣੀ ਆ, ਅਤੇ ਆਹ ਚੀਜ਼ ਤੋਂ ਆ ਕੇ ਆਪਣੇ ਘਟਣੇ ਸ਼ੁਰੂ ਹੋ ਜਾਣਗੇ। ਬਸ ਤੁਹਾਨੂੰ ਦੱਸਦੀ, ਇੱਥੋਂ ਘਟੀ ਜਾਣਗੇ, ਆ ਇੱਥੋਂ ਘਟੀ ਜਾਣਗੇ ਹੁਣ ਇਹ। ਬਹੁਤ ਹੀ ਵਧੀਆ ਬਣ ਕੇ ਡਿਜ਼ਾਈਨ ਤਿਆਰ ਹੁੰਦਾ ਗਾ। ਆਪਾਂ ਇਹ ਬਲਾਊਜ ਬਣਾਉਣ ਲੱਗੇ ਹਾਂ, ਤੇ ਜਦੋਂ ਬਣ ਕੇ ਤਿਆਰ ਹੋ ਗਿਆ ਫਿਰ ਆਪਾਂ ਕਰੋਸ਼ੀਆ ਕਰਾਂਗੇ, ਤੁਹਾਨੂੰ ਵੀ ਦੱਸਾਂਗੇ। ਲਓ ਜੀ, ਦੇਖੋ, ਦੇਖੋ, ਆਪਾਂ ਤੁਹਾਨੂੰ ਦਿਖਾਇਆ ਹੈਗਾ। ਦੇਖੋ, ਆਹ ਚੀਜ਼ ਆਪਣੇ ਵਧੀ ਘਟੀ ਜਾਣੀ ਆ, ਇੱਥੋਂ ਵਧੀ ਜਾਣੀ ਆ। ਆਹ ਚੀਜ਼ ਆਪਾਂ ਵਧਾਤੀ ਸੀ ਇੱਥੋਂ, ਇੱਥੋਂ ਫਿਰ ਘਟਣੇ ਸ਼ੁਰੂ ਹੋ ਗਏ, ਘਟੀ ਜਾਂਦੀ ਆ। ਆਹ ਮੂਹਰੇ ਵਲ ਪਾ ਕੇ ਆਪਾਂ ਵਧਾਈ ਜਾਂਦੀ ਆ, ਇੱਥੇ ਇੱਥੇ ਵਧੀ ਜਾਂਦੀ ਆ। ਦੇਖੋ ਜੀ, ਇੱਥੇ ਬਾਅਦ ਸਾਰੇ ਜੁੱਟ ਕੁੰਡੇ ਇੱਥੇ ਪੂਰੇ ਹੋ ਜਾਂਦੇ ਆ। ਦੇਖੋ, ਜੇ ਕਿਸੇ ਮੇਰੀ ਭੈਣ ਨੂੰ ਨਾ ਵੀ ਪਤਾ ਲੱਗੇ, ਤੁਸੀਂ ਫੋਨ ਕਾਲ ਜਦੋਂ ਮਰਜ਼ੀ ਮੈਨੂੰ ਕਰੋ। ਤੁਸੀਂ ਕੁਛ ਵੀ ਪੁੱਛਣਾ ਹੋਵੇ, ਜਦੋਂ ਮਰਜ਼ੀ ਮੈਨੂੰ ਫੋਨ ਲਾ ਦਿਓ। ਦੇਖੋ ਜੀ, ਸਾਰੇ ਇਸੇ ਤਰ੍ਹਾਂ ਕੰਪਲੀਟ ਕਰੀ ਜਾਣਾ ਆਪਾਂ। ਦੇਖੋ ਜੀ, ਬਣ ਕੇ ਤਿਆਰ ਆ ਤੇ ਇਹ ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣਾ ਡਿਜ਼ਾਈਨ ਆ। ਦੇਖੋ ਜੀ, ਇਹ ਵਾ ਵਾਈਟ ਆਫ ਵਾਈਟ ਜਿਹਾ ਕਲਰ ਵਾ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਹੈਗਾ। ਤੁਹਾਨੂੰ ਵੀ ਜ਼ਰੂਰਤ ਹੋਵੇ, ਤੁਸੀਂ ਵੀ ਜ਼ਰੂਰ ਆਰਡਰ ਕਰਿਓ। ਤੇ ਜਦੋਂ ਬਣ ਕੇ ਤਿਆਰ ਹੋਏ, ਆਪਾਂ ਕੁਰੀਅਰ ਕਰਵਾਉਣ ਲੱਗੇ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਕਿੱਥੇ ਜਾਂਦਾ ਤੇ ਕੀ ਰੇਟ ਆ। ਲਓ ਜੀ, ਚਲੋ ਜੀ, ਠੀਕ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਨੇ। ਇਹ ਬਲਾਊਜ ਬਣਾ ਰਹੇ ਆਪਾਂ, ਇਹ ਮੈਂ ਡਿਜ਼ਾਈਨ ਪਾ ਰਹੀ ਸੀ, ਮੈਂ ਕਿਹਾ ਚਲੋ ਮੈਂ YouTube family ਭੈਣਾਂ ਨੂੰ ਦਿਖਾਵਾਂ।